ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਲਾਹੌਰਨ ਬੁਟੀਕ ਦੇ ਉੱਤੇ। ਲਾਹੌਰਨ ਬੁਟੀਕ ਲਾਉਣ ਜਾ ਰਿਹਾ ਹੈ ਐਗਜ਼ੀਬਿਸ਼ਨ 31 ਅਗਸਤ ਨੂੰ ਜੀਰੇ ਵਿੱਚ, ਫਿਰੋਜ਼ਪੁਰ ਰੋਡ, ਦਾਵਤ ਰਿਸੋਰਟ। ਉੱਥੇ ਕੋਈ ਐਂਟਰੀ ਫੀਸ ਨਹੀਂ ਹੈ, ਸਾਰੇ ਹੁਮ ਹੁਮਾ ਕੇ ਉੱਥੇ ਪਹੁੰਚ ਸਕਦੇ ਨੇ। ਤੇ ਤੁਹਾਨੂੰ ਹੁਣ ਭੈਣ ਜੀ ਦਿਖਾਉਣਗੇ ਸੂਟ।
ਉਹਨਾਂ ਵਿੱਚੋਂ ਅਸੀਂ ਥੋੜੇ ਬਹੁਤੇ ਜਿਹੜੇ ਡਿਜ਼ਾਈਨ ਅਸੀਂ ਰੈਡੀ ਕੀਤੇ, ਉਹ ਦਿਖਾਉਨੇ ਆ। ਲਿਆ ਵੇ ਮਫਲਰ, ਖੋਲ ਕੇ ਵੀ ਵਿਖਾਈਦਾ ਹੁੰਦਾ ਵਾ।
ਸੋ ਇਹ ਤੁਹਾਨੂੰ ਦਿਖਾ ਰਹੇ ਨੇ ਨਾਲ ਦੀ ਨਾਲ, ਤੁਸੀਂ ਇਹਨਾਂ ਨੂੰ ਦੇਖੋ ਤੇ ਸਾਨੂੰ ਸਾਡੇ ਨੰਬਰ ਤੇ ਕੰਟੈਕਟ ਕਰੋ 90567 91506। ਤੇ ਇਹਨਾਂ ਦੇ ਲਈ ਮੈਂ ਬਣ ਚੁੱਕੀ ਹਾਂ ਇੱਕ ਦੁਕਾਨ।
ਤੇ ਹੁਣ ਕਲਰ ਆਪਸ਼ਨ ਰਹਿਣੀ ਹੈ ਨਾ ਵਿੱਚ।
ਬੋਲਣ ਨਹੀਂ ਦਿੰਦੀ, ਆਪਦਾ ਹੀ ਸਪੀਕਰ ਲੱਭੀ ਆਉਂਦੀ ਆ। ਨਾਲੇ ਐ ਕਿਵੇਂ ਕਰ
ਠੀਕ ਹੈ ਗਾਇਸ, ਮਿਲਤੇ हैं।
ਥੱਲੇ ਲੱਗ ਗਿਆ, ਥੱਲੇ ਲੱਗ ਗਿਆ। ਉਹ ਪਰਲੇ ਪਾਸੇ ਥੱਲੇ ਲੱਗਣ ਵਾਲੀ ਹਰਕਤ ਹੀ ਆ।
ਕਿਹੜੀ? ਇਹਦਾ ਭਰਾਵਾ ਰਾਸ਼ਨ ਲੈ ਕੇ ਚੱਲੇ ਆ ਉੱਥੋਂ ਵਾਸਤੇ।
ਓ ਥੱਲੇ ਲੱਗ ਗਿਆ ਸੋਹਣਿਆ। ਉਹ ਪਰਸ ਚੱਕਿਆ ਜਿਹੜਾ ਪਰਸ। ਆਵੇ ਪਰਸ ਵੀ ਚੱਕਿਆ ਈ।
ਉਹਦਾ ਭਰਾਵਾ ਕੈਰੀ ਕੀਤਾ, ਇਹਨੂੰ ਕਹਿੰਦਾ ਕੈਰੀ ਕਰਨਾ ਕਹਿੰਦੇ ਇਹਨੂੰ।
ਓਈ ਓਹੋ, ਥੱਲੇ ਲੱਗ ਗਏ ਮੋਟੇ ਹੋਣੀ ਥੱਲੇ।
ਓਏ।
ਬੜੀ ਲੱਗੀ ਪਈ ਆ, ਅੱਜ ਚੌਥਾ ਦਿਨ ਹੋ ਗਿਆ ਸਾਡੇ ਤੇ ਇੱਧਰ। ਤੇ ਕੰਮ ਥੋੜਾ ਜਿਹਾ ਹੁਣ ਕਹਿੰਦਾ ਔਖਾ ਹੀ ਚੱਲਦਾ। ਵੇਖਦੇ ਆ ਜਾ ਕੇ ਕੀ ਹਿਸਾਬ ਕਿਤਾਬ ਆ। ਇਸ ਹਿਸਾਬ ਨਾਲ ਤਾਂ ਕਹਿੰਦੇ ਦੋ ਚਾਰ ਦਿਨ ਮੀਂਹ ਹੋਰ ਆ ਤੇ ਔਖਾ ਲੱਗਦਾ ਕੰਮ, ਹਨਾ? ਫਰੈਂਡਸ, ਗੁੱਡ ਮਾਰਨਿੰਗ ਹਾਂ, ਸਤਿ ਸ੍ਰੀ ਅਕਾਲ ਜੀ। ਜੋ ਹੈ ਦੁਨੀਆ ਨਾਲ ਹੈ। ਨਾ ਮਿਸਤਰੀ ਲੱਭਣ ਦੇ ਆ ਤੇ ਨਾ ਬੰਦੇ, ਕਮਾਲ ਹੋਈ ਪਈ ਆ।
ਭਾਈ ਛਤਰੀ ਦਾ ਕੋਈ ਫਾਇਦਾ ਨਹੀਂ, ਭੇਜੇ ਹੀ ਫਿਰ ਗਏ ਸਾਰੇ।
ਕਿਵੇਂ?
ਮੇਰੇ ਅੱਗੇ ਉੱਚਾ ਨਾ ਬੋਲ, ਮੈਂ ਵੀ ਉੱਚਾ ਬੋਲ ਸਕਦੀ ਆ, ਠੀਕ ਹੈ ਨਾ?
ਤੈਨੂੰ ਕਹਿੰਦਾ ਮੰਨੀ, ਤੈਨੂੰ ਕਹਿੰਦਾ ਏ।
ਕਹਿੰਦੇ ਆਪਦਾ ਸਿਰ ਪੜਵਾਉਣਾ ਮੇਰੇ।
ਕਹਿੰਦੀ ਮੇਰੇ ਤੋਂ ਸਿਰ ਪੜਵਾਉਣਾ ਇਹਨੇ।
ਦੇ ਚਾਬੀ ਉਹਨੂੰ, ਦੇ ਦੇ।
ਮੰਗਾ ਲਿਆ ਜੱਟ ਨੇ।
ਕੀ ਮੰਗਾ ਲਿਆ ਇਹ? ਤੇਰੇ ਹੀ ਪਾਰਸਲ ਅੰਤਰੇ ਸੂਤ ਨਹੀਂ ਆਉਂਦੇ ਕਿਸੇ ਪਾਸੇ।
What you mean ਔਂਤਰੇ ਦਾ ਮਤਲਬ ਸਮਝਾਉਂਗੀ ਮੈਨੂੰ?
ਸਮਝਾਵਾਂ ਤੈਨੂੰ ਮੈਂ ਇੱਥੇ।
ਇਹ ਆਇਲੀ ਸਕਿਨ ਲਈ ਫੇਸ ਵਾਸ਼ ਆ, ਜਿਹਦੇ ਨਾਲ ਮੇਰਾ ਰੰਗ ਗੋਰਾ ਹੋਊਗਾ, ਫਿਰ ਮੈਨੂੰ ਰਿਸ਼ਤੇ ਆਉਣਗੇ।
ਰੰਗ ਤੇਰਾ ਇਹੀ ਰਹਿਣਾ ਵਾ।
ਮੰਮੀ, ਕਿਤੇ ਤੂੰ ਆਪ ਗੋਰੀ ਹੁੰਦੀ ਤੇ ਮੈਂ ਗੋਰਾ ਹੁੰਦਾ।
ਤੇ ਬਸ ਫਿਰ ਰਹਿਣ ਦੇ ਰੰਗ ਨੂੰ।
ਤੂੰ ਵੀ ਯੂਜ਼ ਕਰਕੇ ਵੇਖ ਲੈ ਕਿਤੇ ਆ ਜਿਹੜਾ।
ਮੈਂ ਨਹੀਂ ਕਰਦੀ।
Please.
ਮੈਨੂੰ ਕਿਸੇ ਨੇ ਪਸੰਦ ਨਹੀਂ ਕਰਨਾ।
Try to understand. ਮੈਂ ਤਾਂ ਤੈਨੂੰ ਮਾਤਾ ਰੋਜ਼ ਵੇਖਦਾ, ਮੇਰੀਆਂ ਅੱਖਾਂ ਨੂੰ ਤੂੰ ਕਿੰਨੀ ਸੋਹਣੀ ਲੱਗਣੀ ਏ, ਹੋਰ ਸੋਹਣੀ ਲੱਗਣ ਲੱਗ ਪਏਂਗੀ ਕਿਤੇ। ਕਾਸ਼ ਤੇਰੀ ਮੰਮੀ ਜ਼ਬਾਨ ਤੇ ਵੀ ਕੰਟਰੋਲ ਹੁੰਦਾ ਤੇ ਕਿਆ ਬਾਤਾਂ ਸੀ, ਮਾਸ਼ਾਅੱਲਾ, ਕਮਾਲ ਹੋ ਜਾਣੀ ਜਿਹੜੀਆਂ।
ਕੀ ਮੇਰੀ ਜ਼ਬਾਨ ਤੇ ਕੰਟਰੋਲ ਕਰ ਲੇਗਾ?
ਲਵ you, ਮੈਂ ਪੂਕੀ ਸਾਡੀ। ਓਏ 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 ਓਏ, ਮੇਰੇ ਫੇਸ ਵਾਸ਼ ਦੇ।
ਫੜਾ ਗਾਂਹ, ਇਹਦਾ ਕੀ ਮੰਮੀ ਤੂੰ ਅਚਾਰ ਪਾਉਣਾ, ਇਹ ਕਿਹੜਾ ਕਰੀਮ ਆ ਜਿਹੜੀ ਖਾ ਲੈਣੀ ਤੂੰ?
ਤੇ ਤੂੰ ਆਪ ਹੀ ਮੈਨੂੰ ਕਿਹਾ ਨਾ ਵੀ ਵਰਤ ਲੈ।
ਨਹੀਂ, ਐਦਾਂ ਨਹੀਂ ਵਰਤੀਦਾ, ਬਸ ਫੜਾ ਦੇ। ਦੇ ਦੇ ਚੱਲ। ਆ ਪਾਣੀ ਚ ਘੜੀਸੂੰ, ਦੱਸਤਾ ਈ ਤੈਨੂੰ ਮੈਂ, ਗੋਤੇ ਦੇ ਦੂੰ।
ਘੜੀਸ।
ਹੱਥ ਲਾ ਦੇਣਾ ਨਾ ਮੈਂ ਤੈਨੂੰ।
ਨਹੀਂ, ਘੜੀਸ ਗਾਂਹ ਹੋ ਕੇ।
ਈ। ਦੇ ਹੱਟੀ ਤੀ। ਕਿੱਦਾਂ ਚੱਲੀਏ ਵਾਪਸ ਦੇ? ਹੈਲੋ, ਵਾਪਸ। ਇਹ ਦੋਵੇਂ ਭੈਣਾਂ ਖੜੀਆਂ ਹੋਈਆਂ ਨੇ। ਹਾਂਜੀ, ਫਰਮਾਓ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡਾ ਲਾਹੌਰਨ ਬੁਟੀਕ ਉੱਤੇ ਤੁਹਾਡਾ ਬਹੁਤ ਬਹੁਤ
ਆ ਗਿਆ, ਆ ਗਿਆ ਨੇੜੇ ਮੈਂ। ਆ ਗਿਆ, ਆ ਗਿਆ ਲਾਹੌਰਨ ਬੁਟੀਕ ਤੇ ਮੈਂ ਨੇੜੇ ਆ ਗਿਆ।
ਅਸੀਂ ਲਾਉਣ ਜਾ ਰਹੇ ਹਾਂ ਐਸ ਐਤਵਾਰ 31 ਅਗਸਤ ਨੂੰ ਐਗਜ਼ੀਬਿਸ਼ਨ ਫਿਰੋਜ਼ਪੁਰ ਰੋਡ, ਦਾਵਤ ਰਿਜ਼ੋਰਟ ਦੇ ਵਿੱਚ।
ਜੀਰੇ ਚ।
ਤੇ ਤੁਸੀਂ ਸਾਨੂੰ ਕੰਟੈਕਟ ਕਰੋ ਐਡਰੈਸ ਦੇ ਲਈ 9567691506। ਕੋਈ ਵੀ ਐਂਟਰੀ ਫੀਸ ਨਹੀਂ ਹੈਗੀ, ਫ੍ਰੀ ਆਫ ਕਾਸਟ ਆ, ਹਰ ਕੋਈ ਉੱਥੇ ਪਹੁੰਚ ਸਕਦਾ। ਸਾਡੇ ਕੋਲ ਉੱਥੇ ਜਿਹੜੇ ਸੂਟਾਂ ਦੇ ਡਿਜ਼ਾਈਨ ਹੌਲੇ ਤੋਂ ਲੈ ਕੇ ਭਾਰੇ ਤੱਕ, ਹਰ ਤਰ੍ਹਾਂ ਦਾ ਮਫਰਲ, ਹਰ ਤਰ੍ਹਾਂ ਦਾ ਝੋਲਾ ਤੇ ਹਰ ਤਰ੍ਹਾਂ ਦੇ ਕੁੜਤੇ ਚਾਦਰੇ ਤੇ ਸਾਡੇ ਕੋਲ ਉੱਥੇ ਪੋਰਟਰੇਟ ਵੀ ਹੋਣਗੇ, ਜਿੰਨਾ ਵੀ ਭੈਣ ਭਰਾਵਾਂ ਨੂੰ ਚਾਹੀਦਾ, ਪਲੀਜ਼ ਹੁੰਮ ਹੁਮਾ ਕੇ ਸਾਨੂੰ 31 ਅਗਸਤ ਨੂੰ ਐਗਜ਼ੀਬਿਸ਼ਨ ਤੇ ਜ਼ੀਰੇ ਫਿਰੋਜ਼ਪੁਰ ਰੋਡ ਦਾਵਤ ਰਿਸੋਰਟ ਤੇ ਪਹੁੰਚੋ।
ਰੇਹੜੀ ਲੈ ਲਾ, ਉੱਤੇ ਬੋਲਿਆ ਕਰ। ਗੁਰਦੀਪ ਨੂੰ ਵੀ ਬੋਲ।
ਧੰਨਵਾਦ।
ਗੁਰਦੀਪ, ਤੂੰ ਨਹੀਂ ਬੋਲਣਾ ਕੋਈ?
ਗੁਰਦੀਪ ਵੀ ਬੋਲੇ, ਮਨਦੀਪ ਐਂ ਲੱਗਦੇ ਜਿਵੇਂ ਬਸ ਹੁਣ ਇੱਕ ਰੀਲ ਭਰ ਗਈ ਐ ਤਾਂ ਬੰਦ ਹੋਣੀ ਨਹੀਂ।
ਚਲੋ, ਦੋਵੇਂ ਭੈਣਾਂ ਦੇ ਵਿੱਚ ਜੰਗ ਚੱਲਦੀ ਹੋਈ। ਹੁਣ ਕੀ ਮੁੱਦਾ ਆ?
ਕੋਈ ਮੁੱਦਾ ਨਹੀਂ ਗਾ, ਚਾਹ ਪੀਤੀ ਨਹੀਂ ਗੀ, ਚਾਹ ਠੰਡੀ ਹੋ ਗਈ। ਐਗਜ਼ੀਬਿਸ਼ਨ ਦਾ ਤਿਆਰੀ ਉਹ ਵਿੱਚ ਵਿਚਾਲੇ ਖੜੀ ਹੋਈ ਆ, ਟੈਨਸ਼ਨਾਂ ਹੋਈਆਂ ਪਈਆਂ। ਇਹ 2 ਮਿੰਟ ਬਾਹਰ ਨਹੀਂ ਆਉਂਦੀ। ਇਹ ਕਹਿ ਦਿੰਦੀ ਮੇਰੀਆਂ ਚੱਪਲਾਂ ਗਿੱਲੀਆਂ ਹੋ ਗਈਆਂ, ਮੈਂ ਗਿੱਲੀ ਹੋ ਜਾਊਂਗੀ। ਮੈਂ ਉੱਥੇ ਕਰੰਟ ਲੱਗ ਜਾਂਦਾ ਕਈ ਵਾਰ, ਹੱਥ ਲੱਗਦਾ ਨਾ ਥੋੜ੍ਹਾ ਜਿਹਾ। ਸਟੱਡੀ ਟਾਈਮ ਤੇ ਪ੍ਰਭ ਦਾ ਸੌਣ ਦਾ ਟਾਈਮ ਤੇ ਸਾਡਾ ਪੜ੍ਹਾਈ ਦਾ ਟਾਈਮ, ਹਨਾ ਹਰਲੀਨ? ਆਪਣਾ ਪੜ੍ਹਾਈ ਦਾ ਟਾਈਮ ਚੱਲਦਾ ਪਿਆ ਨਾ। ਆ ਵੇਖ ਲਓ, ਵਨ ਬਾਏ ਵਨ ਬੱਚੇ ਹਾਜ਼ਰ ਆ। ਤੇ ਘੜੀ ਤੇ ਟਾਈਮ ਨਹੀਂ ਵੇਖਣਾ ਆਉਂਦਾ ਨਾ, ਤੇ ਕਮ ਸੇ ਕਮ ਬੰਦਾ, ਹਾਏ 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 ਹਾਏ, 1 ਵੱਜ ਕੇ 14 ਮਿੰਟ, ਕਿਹੜੀ ਘੜੀ ਤੇ ਲੱਗੇ ਆ ਬਈ ਮੈਨੂੰ ਦੱਸ ਦਿਓ ਸਾਰੇ। ਇਸ ਟਾਈਮ 4 ਵੱਜ ਕੇ 19 ਮਿੰਟ ਆ ਤੇ ਅੱਧੀ ਰਾਤ ਨੂੰ ਘਰੇ ਨਹੀਂ ਵੜਦਾ, ਨਹੀਂ ਅੱਜ ਮੈਂ ਜਿੰਦੇ ਲਾ ਦੇਣੇ ਸਾਰੇ।
ਹਾਂਜੀ, ਵੈਰੀ ਵੈਰੀ ਗੁੱਡ ਮਾਰਨਿੰਗ। 2 ਦਿਨ ਦੀ ਝੜੀ ਤੋਂ ਬਾਅਦ ਫਾਈਨਲੀ ਸੂਰਜ ਦੇਵਤਾ ਜੀ ਨੇ ਆਪਦਾ ਮਾੜਾ ਮਾੜਾ ਮੁੱਖ ਵਿਖਾਉਣ ਲੱਗੇ ਨੇ ਤੇ ਉਹ ਵੀ ਹਲੇ ਮਾੜੇ ਜਿਹੇ ਚਾਨਣਾ ਨੇ ਆ ਰਿਹਾ, ਪਰ ਉਹਨਾਂ ਦਾ ਆਪ ਨਹੀਂ ਦੇਖ ਰਹੇ। ਬਾਕੀ ਸੱਜਣੋ, ਘਰ ਦਾ ਕੰਮ ਵਿੱਚੇ ਹੀ ਆ ਬਈ। 2 ਦਿਨ ਦੀ ਹੁਣ ਝੜੀ ਕਰਕੇ ਮਿਸਤਰੀਆਂ ਦਾ ਕੰਮ ਰੁਕ ਗਿਆ ਸੀ ਇੱਕ ਵਾਰੀ, ਤੇ ਹੁਣ ਅੱਜ ਫੇਰ ਮੈਨੂੰ ਲੱਗਦਾ ਜੇ ਅੱਜ ਮੌਸਮ ਵਧੀਆ ਰਿਹਾ ਤੇ ਬਾਬੇ ਦੀ ਮਿਹਰ ਨਾਲ ਲੱਗ ਜਾਣਗੇ, ਫਿਰ ਦੱਬੀ ਆਉਣਗੇ ਕਿੱਲੀ, ਥੋੜ੍ਹੇ ਟਾਈਮ 'ਚ ਹੀ ਕਰ ਦੇਣਗੇ ਖੜ੍ਹਾ ਇਹਨੂੰ। ਲਓ ਵੀ ਸਾਹਮਣੇ ਵੇਖ ਸਕਦੇ ਜੇ ਤੁਸੀਂ, ਇਹ ਮੁਹਤਰਮਾ ਅੱਜ ਕੱਲ੍ਹ ਕੁਛ ਜ਼ਿਆਦਾ ਹੀ ਬਿਜ਼ੀ ਜੀ ਰਹਿਣ ਲੱਗ ਪਈ ਆ। ਇਹ ਹੁਣ ਬਿਜ਼ਨਸ ਵੂਮੈਨ ਇਹ ਵੀ ਬਣ ਚੱਲੀ ਆ ਹੌਲੀ ਹੌਲੀ। ਹੈਂ ਗੁਰਦੀਪ ਨਾਲ ਰਲ ਕੇ ਤੂੰ ਵੀ ਬਿਜ਼ਨਸ ਵੂਮੈਨ ਤੇ ਨਹੀਂ ਬਣ ਚੱਲੀ? ਹੈਂ?
ਵੇਖੀਂ ਕਿਤੇ, ਰੋਟੀ ਰੂਟੀ ਖਵਾ ਦੋ। ਹੈਂ? ਲੈ, ਉਹ ਵੇਖ ਲਓ। ਐ ਹੁੰਦਾ ਭਾਜੀ ਬਿਜ਼ਨਸ। ਇਹ ਵੀਰੇ ਕਿੱਧਰ ਨੂੰ ਲੱਗਣਾ ਏ? ਐ ਨਹੀਂ ਖੁੱਲ ਕੇ ਤੇ ਸੌਖਾ ਹੀ ਬਣ ਜਾਂਦਾ। ਇਹ ਵੀਰ ਜੀ ਐਡਾ ਵੀ ਸੌਖਾ ਨਹੀਂ ਜਿੱਡਾ ਸੌਖਾ ਸਮਝ ਕੇ ਚੱਕ ਲਿਆ ਵੀ ਮਿੰਟੋ ਮਿੰਟ ਦਵਾ ਦਵ ਖੋਲ ਦਿਆਂਗੇ। ਲੈ ਚੱਕ, ਸਵਾਹ ਹੁੰਦਾ ਐ ਇੱਥੇ। ਕੋਈ ਨਹੀਂ, ਆਹ ਲਾਉਣੀਆਂ ਹਲੇ ਇਹਨੇ ਲੜੀਆਂ। ਤਣੀਆਂ ਖਿੱਚ ਕੇ ਲਾਉਣ ਵਾਲੀਆਂ ਆ ਇਹਦੀਆਂ ਅੰਦਰ ਵਾਲੀਆਂ। ਇਹ ਭਾਜੀ ਫਿਰ ਤੁਹਾਨੂੰ ਸਪੈਸ਼ਲ ਮੋਚੀ ਵਾਲਿਆਂ ਨੇ ਦਿੱਤੀ ਭਾਜੀ।
ਭਾਈ, 500 ਜੁੱਤੀ ਲੈ ਲਈ ਆਪਾਂ, 250 ਤੁਹਾਡੀ, 250 ਆਪਣੀ, ਆਪਣੀ ਵੇਖ ਮੋਚੀ ਵਾਲੀ ਆ। ਮੋਚੀ ਜਿੰਦਾਬਾਦ।
ਛਤਰੀ ਬੜੀ ਖੁੱਲੀ ਡੁੱਲੀ ਦੇ। ਤਿੰਨ ਬੰਦੇ ਲੁਕ ਗਏ ਆ। ਬੰਦੇ ਭਲਾ ਪੰਜ ਲਗੋਲਾ ਇਹਦੇ 'ਚ। ਖੁੱਲੀ ਡੁੱਲੀ ਬਹੁਤ ਆ।
ਜਿੰਦਾਬਾਦ।
ਯੈਸ।
ਲੱਗਾ।
ਇਹ ਤਾਂ ਡਿਜ਼ਾਈਨ ਹੀ ਇਹੋ ਜਿਹਾ।
ਹੈਂ?
ਇਹ ਤਾਂ ਡਿਜ਼ਾਈਨ ਹੀ ਇਹੋ।
ਲੈ, ਡਿਜ਼ਾਈਨ ਵਾਲੀ ਚੁੰਨੀ। ਚੱਲੀਏ?
ਚੱਲੀਏ, ਚੱਲ, ਮੀਂਹ ਆ ਗਿਆ ਫੇਰ।
ਲੈ, ਗੱਡੀ ਤੇ ਜਾਣਾ, ਮੀਂਹ ਨੂੰ ਕੀ ਕਰਨਾ?
ਮੈਂ ਅੱਗੋਂ ਭਿੱਜਣਾ ਨਾ ਮੀਂਹ ਦੇ।
ਲੈ, ਅੱਗੋਂ ਤੁਰ ਕੇ ਜਾਓ ਤੇ ਸਿੱਧੇ ਗੱਡੀ ਅੰਦਰ ਵਾੜ ਦੇਣੀ ਉੱਥੇ ਜਿੱਥੇ ਵੀ ਜਾਣਾ ਵਾ। ਟੈਨਸ਼ਨ ਕਿਹੜੀ ਗੱਲ ਦੀ ਆ? ਚੱਲ ਫਿਰ। ਚੱਲੀਏ? ਪੱਕਾ?
ਪੱਕਾ ਤੇ।
ਸੋਚ ਲੈ ਬੀਬੀ ਅਜੇ ਵੀ।
ਕੱਚਾ ਜਾਣਾ, ਹੋਰ ਪੱਕਾ ਹੀ ਜਾਣਾ।
ਚੱਕ ਨੂੰ ਤੇ ਖੋਲ ਘੋੜੀ।
ਝੱਟ ਖੋਲ ਘੋੜੀ ਤੇ।
ਗੱਡੀ ਉਹਨਾਂ ਨੇ ਹਵੇਲੀ ਵੱਲ ਨੂੰ ਮੋੜ ਲਾ ਸੋਹਣਿਆ। ਲਓ ਵੀ, ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਬੇਬੇ।
Good morning.
Very, very good morning.
Very, very good morning.
ਤੇ have a nice day.
Have a nice day.
NASA ਡੇ ਨਹੀਂ, ਨਾਈਸ ਡੇ।
Nice day.
Nestle ਨਹੀਂ, ਨਾਈਸ ਡੇ।
Nice day.
ਤੇ ਲਵ you truck ਭਰ ਕੇ ਸਨੈਪਚੈਟ ਫੈਮਿਲੀ।
ਟਰੱਕ ਭਰ ਕੇ।
Truck, truck.
Truck ਭਰ ਕੇ family.
Snapchat family.
Snapchat family.
ਹਾਂ, ਸਨੈਪਚੈਟ ਫੈਮਿਲੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੱਲ। ਚੱਲ, ਕਿੱਧਰ ਜਾਣਾ? ਚੱਲ ਭੱਜ ਜਾ ਪਿੱਛੇ, ਚੱਲ ਪਿੱਛੇ, ਚੱਲ ਪਿੱਛੇ, ਚੱਲ ਜਾ। ਚੱਲ, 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 ਚੱਲ ਪਿੱਛੇ। ਚੱਲ। ਆ ਉੱਥੇ ਬਹਿ ਜਾ। ਇਹਨਾਂ ਨੂੰ ਭੱਜਾ ਹੁੰਦਾ ਆ ਗਿਆ, ਕਿਉਂ, ਕਿਉਂ ਆ ਗਿਆ? ਚੱਕ ਲੈ। ਭੁੱਖਾ ਬਹੁਤ ਜ਼ਿਆਦਾ ਤੂੰ। ਕਿੱਥੇ ਗਈ ਉਹ? ਲੈ ਖਾ ਕੇ ਮੂੰਹ 'ਚ ਪਾਣੀ ਆ ਗਿਆ। ਲੈ ਹਾਏ ਹਾਏ, ਲੈ ਖਾ ਲਾ, ਲੈ ਖਾ ਲਾ, ਖਾ ਲਾ।
ਕਾਕਾ ਪੂਰਾ ਐਕਸਪਰਟ ਬਣ ਗਿਆ ਚਾਹ ਦਾ। ਕਾਕੇ, कौन सी चाय बनाई है आपने? ये फ्लेवर कौन सा है इसमें?
ਰੋਜ਼।
ਰੋਜ਼। कल को ਦੂਜਾ ਬਣਾਏਂਗੇ, ਡੇਜ਼ੀ, ਡੇਜ਼ੀ। ਹਾਂਜੀ, ਕੀ ਕਿਹਾ? ਇੱਥੇ ਦੱਸ।
ਕਿਉਂ ਨਹੀਂ ਦੱਸਣੀ? ਤੈਨੂੰ ਪਤਾ ਕਾਲੇ ਵਾਲਾਂ ਨਾਲ ਸਰ ਜਾਂਦਾ, ਪਰ ਚਿੱਟੇ ਵਾਲਾਂ ਦਾ ਧਿਆਨ ਰੱਖੇ ਵੀਰ ਮੇਰਾ, ਬੈਕਟੀਰੀਆ ਫੈਲਦਾ ਇਹਦੇ ਨਾਲ, ਠੀਕ ਆ? ਫੈਲਦਾ ਨਾ ਬਈ? ਇਹਨੂੰ ਕਿਹਾ ਧਿਆਨ ਰੱਖੀ।
ਫੈਲਦਾ ਫੈਲਦਾ।
ਵੇਖੀ ਓਏ, ਸੌਂਹ ਲੱਗੇ ਭਾਵੇਂ 20 ਭੈਣ ਦੇ ਨੇ ਗਾਹਕ ਭੁਗਤਾ ਦੇਣੀ ਜਿੰਨੀ ਪੱਤੀ ਇਹਨੇ ਇਹ ਚ ਪਾਤੀ ਆ ਤਿੰਨਾਂ ਕੱਪਾਂ 'ਚ ਹੀ।
ਔਲੇ ਖਾਇਆ ਕਰ।
ਕਾਕੇ ਫ੍ਰੀ ਦੀ ਵੇਖ ਕੇ ਯਾਰ ਪੱਤੀ ਤੂੰ ਇਹ ਥੋੜੀ ਆ ਕਿ ਤੂੰ ਮੁੱਠਾਂ ਨਾਲ ਹੀ ਸੁੱਟੇ।
ਵੇਖ ਲਾ ਤੂੰ ਭਰਾਵਾ, ਸਹੀ ਹੋਣੀ ਆ।
ਘਰੇ ਇਹਨਾਂ ਨੇ ਛੋਟਾ ਚਮਚਾ ਰੱਖਿਆ।
ਕਦੀ ਨੇ ਚਾਹ ਬਣਾਈ ਹੋਵੇ ਤਾਂ ਪਤਾ ਲੱਗੇ ਇਹਨੂੰ।
ਓਏ ਘਰੇ ਇਹਨਾਂ ਨੇ ਐਡਾ ਕੁ ਚਮਚਾ ਰੱਖਿਆ, ਐਡਾ ਕੁ ਚਮਚਾ ਜਿੰਨਾ, ਤੇ ਇੱਥੇ ਬੁੱਕਾਂ ਭਰ ਭਰ ਪਾਉਂਦਾ ਵੇ। ਘਰੇ ਛੋਟਾ ਚਮਚਾ ਨਹੀਂ ਹੁੰਦਾ ਆਈਸਕ੍ਰੀਮ ਖਾਣ ਵਾਲਾ, ਐਡਾ ਕੁ ਬੱਚਿਆਂ ਵਾਲਾ, ਉਹ ਰੱਖਿਆ ਨੇ ਜਿਹੜਾ ਉਹ ਚੋਂ ਨਿਕਲਦਾ, ਕਿੰਡਰ ਜੋਏ ਜੀ ਕਿਹੜੀ ਹੁੰਦੀ ਉਹ, ਇੱਥੇ ਬੁੱਕਾਂ ਭਰ ਭਰ।